ਦਾਣਾ ਜੀ ਉਹ ਜ਼ਿਆਦਾ ਲਾਲੀ 'ਚ ਆ ਤੇ ਮੰਡੀ 'ਚ ਵਿਕਦਾ ਵੀ ਵੱਧ ਰੇਟ ਤੇ ਆ ਦੂਜੀਆਂ ਦੂਜੀਆਂ ਮੱਕੀਆਂ ਨਾਲੋਂ। ਲੈਂਥ ਵੀ ਜ਼ਿਆਦਾ ਹੈ ਤੇ ਮੋਟਾਈ 'ਚ ਵੀ ਜ਼ਿਆਦਾ ਹੈ।
ਸਮਾਂ ਹਰ ਚੀਜ਼ ਦਾ ਮੁੱਲ ਭਾਅ ਤੈਅ ਕਰਦਾ ਹੈਗਾ ਤੇ ਸਮਾਂ ਚੱਲ ਰਿਹਾ ਜੀ makki ਦਾ, makki ਦੀ ਵਾਢੀ ਦਾ ਸਮਾਂ ਚੱਲ ਰਿਹਾ ਹੈਗਾ। ਆਪਾਂ ਇੱਕ ਵੀਰ ਦੇ ਖੇਤ ਦੇ ਵਿੱਚ ਆਏ ਹਾਂ ਜਿਨ੍ਹਾਂ ਨੇ ਫਸਲ ਲਾਈ ਹੈ, ਹੰਢਾਈ ਹੈ, ਨਵੀਂ ਹੋ ਸਕਦੀ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਏਰੀਆ makki ਦਾ ਵਧੂਗਾ ਤਾਂ ਇਹਦਾ ਪ੍ਰਭਾਵ ਕਿਤੇ ਨਾ ਕਿਤੇ ਪਊਗਾ, ਕਿਉਂਕਿ ਚੀਜ਼ ਇਹ ਜਾਨਦਾਰ, ਵਜਨਦਾਰ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਮਾਦੀ ਕੇ ਪਿੰਡ ਹੈ ਜੀ, ਫਿਰੋਜ਼ਪੁਰ ਜੀ, ਤਹਿਸੀਲ ਗੁਰੂ ਹਰਸਹਾਏ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ ਤੇ ਤਹਿਸੀਲ? ਤੇ ਇਸ ਫਸਲ ਦੇ ਵਿੱਚ ਪਹਿਲਾਂ ਕਿਹੜੀ ਫਸਲ ਲੱਗੀ ਸੀ ਤੇ ਇਹ makki ਦੀ ਬਿਜਾਈ ਕਦੋਂ ਹੋਈ ਹੈ ਜੀ?
ਪਹਿਲਾਂ ਜੀ ਆਲੂ ਲਗਾਇਆ ਸੀ ਅਸੀਂ ਜੀ। 2 ਮਾਰਚ ਨੂੰ ਕੀਤੀ ਹੈ ਜੀ ਅਸੀਂ।
ਠੀਕ ਹੈ।
ਹਾਂਜੀ।
ਤੇ ਇਸ ਦੇ ਵਿੱਚ ਖਾਦਾਂ ਦੀ ਵਰਤੋਂ ਫਿਰ DAP ਕਿੰਨਾ ਕੁ ਵਰਤਿਆ ਗਿਆ ਹੈ
DAP ਜੀ ਅਸੀਂ ਗੱਟਾ ਪਾਇਆ ਜੀ।
ਤੇ ਪੋਟਾਸ਼?
ਪੋਟਾਸ਼ ਨਹੀਂ ਪਾਈ ਜੀ, ਪੋਟਾਸ਼ ਆਲੂ 'ਚ ਪਾਉਂਦੇ ਅਸੀਂ ਪਹਿਲਾਂ।
ਠੀਕ, ਆਲੂ ਲਾਉਣੇ ਪਹਿਲਾਂ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਤੁਸੀਂ ਬੀਜ ਦੀ ਮਾਤਰਾ ਕਿੰਨੀ ਵਰਤੀ ਹੈ ਇੱਕ ਏਕੜ?
8 ਕਿਲੋ ਇੱਕ ਏਕੜ, 1 ਕਿਲੋ ਦੀ ਕਿੱਲੇ ਦੀ।
ਠੀਕ ਹੈ। ਤੇ ਪਿਛਲੇ ਦਿਨਾਂ ਵਿੱਚ ਕੋਈ ਝਖੇੜਾ ਆਇਆ, ਵੱਢਿਆ ਨਹੀਂ ਗਿਆ ਹਜੇ ਪਲਾਟ ਤੇ, ਕੋਈ ਵੀ ਸਾਈਡ ਇਹਦੀ ਡਿੱਗੀ ਵਗੈਰਾ ਤਾਂ ਨਹੀਂ ਹੈਗੀ?
ਨਹੀਂ ਜੀ, ਕੋਈ ਨਹੀਂ ਡਿੱਗੀ ਜੀ।
ਠੀਕ ਹੈ। ਦੇਖਿਆ ਜਾਂਦਾ ਹੈਗਾ ਕਿ ਜੇ ਮਾਰਚ 'ਚ ਗਰਮੀ ਵੱਧ ਜਾਂਦੀ ਹੈਗੀ ਆ ਜਾਂ ਮਈ ਦੇ ਦਿਨਾਂ ਦੇ ਵਿੱਚ ਲੋ ਚੱਲਦੀ ਹੈ ਤਾਂ ਇਹਦੇ ਝੰਡੇ ਬਾਬੂ ਪਹਿਲਾਂ ਆਉਂਦੇ ਆ, ਤਾਂ makki ਖਾਲੀ ਰਹਿ ਜਾਂਦੀ ਹੈ, ਛੱਲੀਆਂ 'ਚ ਦਾਣੇ ਲਾਈਨਾਂ ਖਾਲੀ ਹੋ ਜਾਂਦੀਆਂ, ਗੁੱਲ ਸੁੰਗੜ ਜਾਂਦੇ ਆ।
ਹਾਂਜੀ ਹਾਂਜੀ।
ਕੋਈ ਸਮੱਸਿਆ ਇੱਦਾਂ ਦੀ?
ਨਹੀਂ ਜੀ, ਕੋਈ ਇੱਦਾਂ ਦੀ ਸਮੱਸਿਆ।
ਪੂਰੇ ਭਰਵੇਂ ਫੁੱਲ ਆ ਜੀ।
ਹਾਂਜੀ ਹਾਂਜੀ।
ਠੀਕ ਹੈ। ਤੁਹਾਡੇ ਖੇਤ ਪਿੰਡਾਂ ਦੇ ਵਿੱਚ ਹੋਰ ਵੀ ਕਿਸਮਾਂ ਲੱਗਦੀਆਂ ਹੋਣਗੀਆਂ, ਇਹ makki ਦੇ ਵਿੱਚ ਤੁਹਾਨੂੰ ਕੀ ਖਾਸ ਲੱਗਿਆ ਜੀ?
ਇੱਕ ਤਾਂ ਜੀ ਇਹਦਾ ਜੀ ਗੁੱਲ ਪਤਲਾ ਜੀ, ਤੇ ਇੱਕ ਦਾਣੇ ਇਹਦੇ 40 42 ਹਰ ਇੱਕ 'ਚ ਨੇ ਲਾਈਨ 'ਚ ਹੈਗੇ ਆ ਜੀ।
ਠੀਕ ਹੈ, ਲਾਈਨ 'ਚ ਹੈਗੇ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਕਿਸਾਨ ਭਰਾਵੋ, ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਤੁਹਾਡੀ ਕਿਸਮ 'ਤੇ ਡਿਪੈਂਡ ਕਰਦੀਆਂ। ਕਈ ਵਾਰੀ ਆਪਾਂ ਵੱਧ ਸਾਂਭ ਸੰਭਾਲ ਦੇ ਨਾਲ ਵੀ ਘੱਟ ਦੁੱਧ ਵਾਲੀ ਮੱਝ ਤੋਂ ਵੱਧ ਖਾਣਾ ਪਾ ਕੇ ਨਹੀਂ ਆਪਾਂ ਉਹ ਜਿਹੜਾ ਹੈਗਾ ਆਊਟਪੁੱਟ ਲੈ ਸਕਦੇ। ਇਹ ਵੀਰ ਜੀ ਨੇ ਤਜਰਬਾ ਹੰਢਾਇਆ ਹੈਗਾ। ਦੂਜੇ ਫਾਰਮਰ ਨੂੰ ਕੀ ਕਹਿਣਾ ਚਾਹੋਗੇ ਜੀ?
ਦੂਜੇ ਫਾਰਮਰਾਂ ਨੂੰ ਇਹੀ ਕਹਿਣਾ ਚਾਹਾਂਗਾ ਵੀ ਤੁਸੀਂ ਲਗਾਓ ਜ਼ਰੂਰ, ਭਾਵੇਂ ਥੋੜ੍ਹੀ ਲਗਾਓ, ਇੱਕ ਵਾਰੀ ਲਗਾਓ, ਹਾਂ ਪਰਖ ਲਓ ਜੀ ਜ਼ਰੂਰ।
ਪਰਖ ਲਓ ਜੀ।
ਬਾਕੀ ਚੀਜ਼ ਬਹੁਤ ਵਧੀਆ ਹੈ, ਵੈਰਾਈਟੀ ਬਹੁਤ ਵਧੀਆ ਜੀ।
ਕਿਸਾਨ ਭਰਾਵੋ, ਤੁਸੀਂ ਸਾਰੇ ਤਰ੍ਹਾਂ ਦੇ ਡਰੋਨ ਸ਼ਾਟ ਦੇਖੇ ਆ, ਇਹਨਾਂ ਦੇ ਖੇਤ ਦੇ ਵਿੱਚ ਇਹ ਲੱਗੀ ਹੋਈ ਕਿਸਮ ਦੇਖੀ ਹੈਗੀ ਆ। nuziveedu ਦੀ ਦਾਨਵੀਰ ਹਾਈਬ੍ਰਿਡ makki ਦਾ ਬੀਜ ਹੈ, 1368 ਇਸ ਦਾ ਕੋਡ ਹੈਗਾ ਤੇ ਤੁਸੀਂ ਆਪਣੇ ਅਗਲ ਬਗਲ ਦੇ ਏਰੀਏ ਦੇ ਵਿੱਚ ਹੁਣ ਲੱਗੀ ਦੇਖ ਸਕਦੇ ਹੋ। ਫਿਰ ਜਦੋਂ ਆਲੂਆਂ ਦੇ ਵੱਢ ਤੋਂ ਬਾਅਦ ਬਿਜਾਈ ਹੋਣੀ ਹੈ, ਫਿਰ ਤੁਹਾਨੂੰ ਪੈਕਟ ਹੀ ਦੇਖਣਗੇ, ਬਰਾਊਚਰ ਦੇਖਣਗੇ। ਕਿਸਾਨ ਮੇਲਿਆਂ ਦੇ ਵਿੱਚ ਇਹਦੀ ਜਾਣਕਾਰੀ ਜਿਹੜੀ ਉਹ ਡਾਕਟਰਾਂ ਦੁਆਰਾ ਬੋਲ ਕੇ ਹੀ ਦੱਸੀ ਜਾਂਦੀ ਹੈ। ਹੁਣ ਖੇਤਾਂ ਦੇ ਵਿੱਚ ਜਾਓ ਤੇ ਇਹਦੇ ਪਲੋਟਸ ਨੂੰ ਤੁਸੀਂ ਬਖੂਬੀ ਤਰੀਕੇ ਨਾਲ ਦੇਖ ਕੇ ਆਪਣੇ ਏਰੀਏ ਦੇ ਵਿੱਚ ਇਸ makki ਦਾ ਟਰਾਇਲ ਕਰੋ।